ਪਛਾਣਿਆ? ਧਿਆਨ ਨਾਲ ਦੇਖ।
ਮੈਂ ਤੈਨੂੰ ਲੈਣ ਨਹੀਂ ਆਉਂਦੀ ਹੁੰਦੀ ਸੀ?
ਹਾਂਜੀ, ਹਾਂਜੀ, ਹੁਣ ਪਛਾਣ ਲਿਆ। waheguru.
ਸੋਨੂੰ ਕੌਣ ਆ ਪਤਾ ਹੈ?
ਹਾਂਜੀ, ਹੁਣ ਪਤਾ ਲੱਗ ਗਿਆ।
ਹਾਂ, ਕੌਣ ਆ?
ਮਾਸੀ।
ਮਾਸੀ ਆ ਤੇਰੀ, ਮਾਂ ਹੀ ਆ ਤੇਰੀ। ਮਾਸੀ ਕਾਹਦੀ ਆ ਪੁੱਤ ਇਹ?
ਹਾਂਜੀ।
ਮੰਮੀ ਨੇ ਤੇਰੀ ਜਨਮ ਦੇਣ ਸਮੇਂ ਚੱਲ ਵਸੀ ਸੀਗੀ।
ਹਾਂਜੀ।
ਇਹੀ ਮਾਂ ਵਾ ਤੇਰੀ। ਇਹ ਤੈਨੂੰ ਲੱਭਦੀ ਲੱਭਦੀ ਅੱਜ ਪਹੁੰਚੀ ਆ।
ਕੋਈ ਗੱਲ।
ਦੇਖ ਲੈ ਕਿੰਨੇ ਸਾਲ ਹੋ ਗਏ, ਅੱਜ ਤੈਨੂੰ ਕਿੰਨੇ ਸਾਲਾਂ ਬਾਅਦ ਮਿਲੀ ਆ। ਰੋ ਨਾ ਭੈਣ ਮੇਰੀ, ਇਹ ਤੇਰਾ ਧੰਨਵਾਦ ਆ ਤੂੰ ਆਈ ਆ। ਅੱਜ ਸਾਡਾ ਸੋਨੂੰ ਜਿਹੜਾ ਯਤੀਮ ਸੀ, ਜਿਹੜਾ ਲਾਵਾਰਸ ਸੀਗਾ, ਅੱਜ ਉਹਦੇ ਵਾਰਸ ਆ ਗਏ ਨੇ। ਸੋਨੂੰ ਨੂੰ ਘਰੇ ਕੁੱਟ ਪੈਂਦੀ, ਸੋਨੂੰ ਤੋਂ ਭੀਖ ਮੰਗਾਈ ਜਾਂਦੀ, ਸੋਨੂੰ ਨੂੰ ਸਾਰਾ ਦਿਨ ਚੌਂਕ ਦੇ ਵਿੱਚ ਬਿਠਾ ਦਿੱਤਾ ਜਾਂਦਾ ਵੀਲ ਚੇਅਰ ਤੇ ਵੀ ਸਾਰਾ ਦਿਨ ਤੂੰ ਭੀਖ ਮੰਗ, ਸ਼ਾਮ ਨੂੰ ਜਿੰਨੇ ਪੈਸੇ ਇਕੱਠੇ ਹੁੰਦੇ ਇਹਨੂੰ ਲੈ ਜਾਂਦੇ ਨੇ, ਨਾਲੇ ਪੈਸੇ ਲੈ ਲੈਂਦੇ।
ਹਾਂਜੀ। ਉਹ ਤਾਂ ਸੜਕ ਤੇ ਛੱਡ ਦਿੰਦੇ ਸੀ, ਭੀਖ ਮੰਗਾਉਂਦੇ, ਕੁੱਟਮਾਰ ਕਰਦੇ ਸੀ। ਤੁਹਾਨੂੰ ਪਤਾ ਹੀ ਆਪਾਂ ਖਰਚਾ ਦੇ ਕੇ ਆਉਂਦੇ ਹੁੰਦੇ ਸੀ ਉੱਥੇ।
2017 ਤੋਂ ਲੈ ਕੇ ਅੱਜ ਤੱਕ ਬਹੁਤ ਵਾਰ ਵੀਡੀਓ 'ਚ ਅਸੀਂ ਜ਼ਿਕਰ ਕੀਤਾ, ਜਦੋਂ ਵੀ ਕੋਈ ਝੀਂਡ ਵਾਲੇ ਦਾ ਨਾਂ ਆਉਣਾ, ਕਿਸੇ ਉਸ ਇਲਾਕੇ ਦਾ ਕੋਈ ਬੰਦਾ ਆਉਣਾ, ਅਸੀਂ ਉਹਦੇ ਨਾਲ ਗੱਲ ਕਰਨੀ ਵੀ ਬਾਈ ਤੁਹਾਡੇ ਇਲਾਕੇ 'ਚ ਕੋਈ ਇਦਾਂ ਦਾ ਕੇਸ ਹੋਵੇ ਸਾਨੂੰ ਦੱਸਿਓ। ਵੀ ਕਿਸੇ ਤਰੀਕੇ ਸੋਨੂੰ ਆਪਣੀਆਂ ਜੜ੍ਹਾਂ ਲੱਭਦਾ ਸੀ, ਸੋਨੂੰ ਆਪਣੀਆਂ ਜੜ੍ਹਾਂ ਤਲਾਸ਼ਦਾ ਸੀ ਵੀ ਮੈਂ ਹੈ ਕੌਣ ਆ। ਅੱਜ ਕਿਤੇ ਨਾ ਕਿਤੇ ਲੱਗਦਾ ਉਹ ਸੰਪੂਰਨ ਹੋ ਰਹੇ ਆ, ਅੱਜ ਉਹਨਾਂ ਸਵਾਲਾਂ ਦੇ ਜਵਾਬ ਮਿਲ ਰਹੇ ਆ। ਕੌਣ ਆ ਇਹ? ਪਛਾਣਿਆ? ਧਿਆਨ ਨਾਲ ਦੇਖ।
ਮੈਂ ਤੈਨੂੰ ਲੈਣ ਨਹੀਂ ਆਉਂਦੀ ਹੁੰਦੀ ਸੀ?
ਹਾਂਜੀ, ਹਾਂਜੀ, ਹੁਣ ਪਛਾਣ ਲਿਆ। waheguru.
ਸੋਨੂੰ ਕੌਣ ਆ ਪਤਾ ਇਹ?
ਹਾਂਜੀ, ਹੁਣ ਪਤਾ ਲੱਗ ਗਿਆ।
ਹਾਂ, ਕੌਣ ਆ?
ਮਾਸੀ।
ਮਾਸੀ ਆ ਤੇਰੀ, ਮਾਂ ਹੀ ਆ ਤੇਰੀ। ਮਾਸੀ ਕਾਹਦੀ ਆ ਪੁੱਤ ਇਹ?
ਹਾਂਜੀ।
ਇਹ ਝੀਂਡ ਵਾਲੇ ਸਰਦਾਰ ਆ।
ਹਾਂਜੀ, ਹਾਂਜੀ, ਆਉਂਦੇ ਹੁੰਦੇ ਸੀ ਮੇਰੇ ਕੋਲੇ।
ਹਾਂ, ਇਹ ਝੀਂਡ ਵਾਲੀ ਸਰਦਾਰਨੀ ਆ ਇਹ।
ਮੰਮੀ ਨੇ ਤੇਰੀ ਜਨਮ ਦੇਣ ਸਮੇਂ ਚੱਲ ਵਸੀ ਸੀਗੀ।
ਹਾਂਜੀ।
ਇਹੀ ਮਾਂ ਵਾ ਤੇਰੀ।
ਕੋਈ ਨਾ।
ਇਹ ਤੈਨੂੰ ਲੱਭਦੀ ਲੱਭਦੀ ਅੱਜ ਪਹੁੰਚੀ ਹੈ। ਦੇਖ ਲੈ ਕਿੰਨੇ ਸਾਲ ਹੋ ਗਏ, ਅੱਜ ਤੈਨੂੰ ਕਿੰਨੇ ਸਾਲਾਂ ਬਾਅਦ ਮਿਲੀ ਆ। ਇਹਨੇ ਮੈਨੂੰ ਆ ਕੇ ਦੱਸੀ ਸਾਰੀ ਗੱਲ, ਪੁੱਤ ਕਿਵੇਂ ਕਿਵੇਂ ਕੀ ਕੀ ਹੋਇਆ ਤੇਰੀ ਜ਼ਿੰਦਗੀ 'ਚ, ਕਿੱਦਾਂ ਤੂੰ ਕਹਿੰਦਾ ਸੀ ਨਾ ਵੀ ਝੀਂਡ ਵਾਲੇ ਸਰਦਾਰ ਉਹ ਮਨੀਮ ਇਹੀ ਭੇਜਦੇ ਹੁੰਦੇ ਸੀ ਮਾਤਾ ਨੂੰ।
ਹਾਂਜੀ ਹਾਂਜੀ।
ਮੈਂ ਵੀ ਆਉਂਦੀ ਹੁੰਦੀ ਸੀ, ਮੈਂ ਵੀ ਇਹਦੇ ਵਾਸਤੇ, ਪਰ ਇਹ ਜੀ ਨਹੀਂ ਲਾਉਂਦਾ ਸੀ, ਛੋਟਾ ਸੀ ਮੇਰੇ ਕੋਲੇ ਆਉਂਦਾ। ਮੈਂ ਲੈ ਕੇ ਜਾਂਦੀ ਰਹੀ ਹਾਂ ਗੱਡੀ ਤੇ, ਉਦੈਪੁਰ ਵੀ ਲੈ ਗਈ ਲੱਤ ਆਹ ਇਹਦੇ ਆਪਰੇਸ਼ਨ ਹੋਏ ਹੋਏ ਸੀ, ਪਰ ਠੀਕ ਨਹੀਂ ਹੋਏ। ਮੈਂ ਦੁਬਾਰਾ ਚੁੱਕ ਕੇ ਲੈ ਕੇ ਗਈ, ਪਰ ਉਹਦੇ ਉਹਨਾਂ 'ਚ ਮਨ ਸੀ ਕਿ ਨਿੱਕਾ ਜਿਹਾ ਪਾਲਿਆ ਸੀ, 7-8 ਮਹੀਨੇ ਦਾ ਉਹਨਾਂ ਨੇ ਲਿਆ ਸੀ ਉੱਥੇ, ਜਿਵੇਂ ਤੁਹਾਨੂੰ ਮੈਂ ਦੱਸਿਆ। ਤੇ ਫਿਰ ਇਹਦਾ ਸਾਡੇ 'ਚ ਮਨ ਨਹੀਂ ਪੈਂਦਾ ਸੀ। ਮੈਂ ਲੈ ਆਉਣਾ, ਇਹਨੇ ਰੋਣ ਲੱਗ ਜਾਣਾ, ਮੈਂ ਡੈਡੀ ਕੋਲੇ ਜਾਣਾ, ਗੁਰਚਰਨ ਕੋਲੇ, ਮੈਂ ਇਹਦੀ ਮੰਮਾ ਕੋਲੇ ਜਾਣਾ। ਉਹ ਪਿਆਰ ਵੀ ਬਹੁਤ ਕਰਦੇ ਸੀ ਇਹਨੂੰ। ਡੈਡੀ ਹੈਗਾ ਜੀ? ਕੋਈ ਨਹੀਂ ਹੈਗਾ ਜੀ, ਹੁਣ ਤਾਂ ਬਸ ਇਕੱਲੀ ਮੈਂ ਹਾਂ। ਨਾਨਾ ਨਾਨੀ ਮਾਮਾ ਕਰੋਨਾ ਸਾਰੇ ਚੱਲ ਗਏ।
ਰੋ ਨਾ ਭੈਣ ਮੇਰੀ, ਇਹ ਤੇਰਾ ਧੰਨਵਾਦ ਆ, ਤੂੰ ਆਈ ਆ ਬੜੀ ਹਿੰਮਤ ਕਰਕੇ, ਤੇਰਾ ਧੰਨਵਾਦ ਆ ਤੂੰ ਆਈ। ਇਹ ਮਾਂ ਵਾ ਤੇਰੀ।
ਕੋਈ ਨੀ, ਮੈਂ ਤੈਨੂੰ ਹੁਣ ਨਾ ਜਦੋਂ ਵੀ ਮੇਰਾ ਜੀ ਕਰਿਆ ਕਰੂ ਮੈਂ ਤੇਰੇ ਕੋਲ ਆਇਆ ਕਰੂੰ। ਇੱਕ ਵਾਰੀ ਮੈਂ ਮੇਰਾ ਥੋੜੀ ਜਿਹੀ ਪ੍ਰੋਬਲਮ ਆ, ਮੈਨੂੰ ਠੀਕ ਕਰ ਦੇਣਾ, ਮੈਂ ਤੈਨੂੰ ਆਪਦੇ ਕੋਲ ਲੈ ਜਾਊਂ, ਵਾਪਸ ਲੈ ਕੇ ਜਾਵਾਂ ਮੈਂ ਆਪਦੇ ਕੋਲੇ ਤੈਨੂੰ।
ਠੀਕ ਹੈ।
ਹੁਣ ਤੂੰ ਸਿਆਣਾ ਹੋ ਗਿਆ, ਸਮਝ ਜਾਏਗਾ ਮੇਰੀ ਗੱਲ ਨੂੰ।
ਕੋਈ ਨਾ, ਫੋਨ ਕਰ ਲਿਆ ਕਰੋ, ਮੈਂ ਫੋਨ ਤੇ ਗੱਲ ਕਰ ਲਿਆ ਕਰੂੰਗਾ।
ਮੇਰਾ ਵੀ ਕੋਈ ਨਹੀਂ ਹੈਗਾ, ਬਸ ਮੇਰਾ ਇੱਕ ਬੇਟਾ, ਇੱਕ ਛੋਟਾ ਜਿਹਾ 2 ਸਾਲ ਦਾ ਹੁਣ ਹੋਇਆ। ਮੈਂ ਬੜੀਆਂ ਮੁਸ਼ਕਲਾਂ ਵੇਖੀਆਂ ਨੇ।
waheguru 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 waheguru.
ਹੌਸਲਾ ਨਾ ਛੱਡੀ, ਤੂੰ ਬਹੁਤ ਵਧੀਆ ਜਗ੍ਹਾ ਤੇ ਰੱਬ ਘਰਾਂ ਤੋਂ ਹੁਣ ਮੈਂ ਤੈਨੂੰ ਆਪੇ ਹੌਲੀ ਹੌਲੀ ਮਿਲਦੀ ਰਹੂੰਗੀ।
ਨਹੀਂ ਹੁਣ ਕੋਈ ਨਾ, ਮੈਂ ਹੁਣ ਪਹਿਲਾਂ ਨਾਲੋਂ ਬਹੁਤ ਠੀਕ ਹਾਂ।
ਠੀਕ ਆ? ਹਾਂ, ਮੈਂ ਤੇਰੀ ਵੀਡੀਓ ਵੇਖ ਕੇ ਮੈਂ ਲਿਆ ਨਹੀਂ ਕਿ ਮੈਨੂੰ ਕੱਲ੍ਹ ਹੀ ਕਿਸੇ ਨੇ ਵਿਖਾਈ ਹੈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡਾ ਸੋਨੂੰ ਜਿਹੜਾ ਯਤੀਮ ਸੀ, ਜਿਹੜਾ ਲਾਵਾਰਸ ਸੀਗਾ, ਅੱਜ ਉਹਦੇ ਵਾਰਸ ਆ ਗਏ ਨੇ। ਸੋਨੂੰ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਮੇਰੀ ਮਾਂ ਮੈਨੂੰ ਜਨਮ ਦੇਣ ਮੌਕੇ ਮਰ ਗਈ ਸੀ, ਮੇਰਾ ਬਾਪ ਬੜਾ ਵੱਡਾ ਸਰਦਾਰ ਸੀ, ਤਕੜਾ। ਫਿਰ ਉਹਨਾਂ ਨੇ ਟਰਾਂਸਪੋਰਟ ਦੇ ਵਿੱਚ ਆਪਦੇ ਇੱਕ ਗੱਡੀ ਦੇ ਡਰਾਈਵਰ ਨੂੰ ਮੈਨੂੰ ਗੋਦ ਦੇਤਾ। ਤਾਂ ਉਹ ਡੈਡੀ ਨੇ ਤੇ ਮੰਮੀ ਨੇ ਮੈਨੂੰ ਪਾਲਿਆ। ਉਹਦੀਆਂ ਤਿੰਨ ਬੇਟੀਆਂ ਸੀ, ਮਤਲਬ ਮੇਰੀਆਂ ਤਿੰਨ ਭੈਣਾਂ ਸੀ। ਪਰ ਮੈਂ ਜਦੋਂ ਥੋੜ੍ਹਾ ਵੱਡਾ ਹੋਇਆ ਤਾਂ ਅਪਾਹਜ ਸੀ, ਮੇਰੀਆਂ ਲੱਤਾਂ ਕੰਮ ਨਹੀਂ ਸੀ ਕਰਦੀਆਂ। ਉਹਨਾਂ ਨੂੰ ਵਾਰਸ ਚਾਹੀਦਾ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡਾ ਵਾਰਸ ਅਪਾਹਜ ਆ, ਉਹਨਾਂ ਨੇ ਇਹਨੂੰ ਵਾਰਸ ਨਹੀਂ ਮੰਨਿਆ।
ਬਾਹਰ ਜਾ।
ਉਹਨਾਂ ਨੇ ਆਪਣੀ ਬੇਟੀ ਵਿਆਹ ਕੇ ਘਰ ਜਵਾਈ ਰੱਖ ਲਿਆ ਘਰੇ। ਉਹ ਇਹਦੇ ਨਾਲ ਬਹੁਤ ਮਾੜਾ ਵਤੀਰਾ ਕਰਨ ਲੱਗ ਗਏ। ਮਾਂ ਦੀ ਮੌਤ ਹੋ ਗਈ, ਬਾਪ ਵੀ ਬਜ਼ੁਰਗ ਸੀਗਾ, ਸ਼ੂਗਰ ਸੀ, ਉਹਨੂੰ ਵੀ ਨਾ ਸਾਂਭਦੇ, ਨਾ ਧੀ ਸਾਂਭਦੀ, ਨਾ ਜਵਾਈ ਸਾਂਭਦਾ। ਤਾਂ ਉਹ ਵੀ ਰੁਲ ਗਿਆ। ਉਹ ਤਾਂ ਟਰੱਕ ਡਰਾਈਵਰ ਸੀ, ਘਰੋਂ ਨਿਕਲ ਗਿਆ। ਤੇ ਸੋਨੂੰ ਨੂੰ ਘਰੇ ਕੁੱਟ ਪੈਂਦੀ, ਸੋਨੂੰ ਤੋਂ ਭੀਖ ਮੰਗਾਈ ਜਾਂਦੀ, ਸੋਨੂੰ ਨੂੰ ਸਾਰਾ ਦਿਨ ਚੌਂਕ ਦੇ ਵਿੱਚ ਬਿਠਾ ਦਿੱਤਾ ਜਾਂਦਾ ਵੀਲ ਚੇਅਰ ਤੇ ਵੀ ਸਾਰਾ ਦਿਨ ਤੂੰ ਭੀਖ ਮੰਗ, ਸ਼ਾਮ ਨੂੰ ਜਿੰਨੇ ਪੈਸੇ ਇਕੱਠੇ ਹੁੰਦੇ ਇਹਨੂੰ ਲੈ ਜਾਂਦੇ ਤੇ ਨਾਲੇ ਪੈਸੇ ਲੈ ਲੈਂਦੇ।
ਹਾਂਜੀ, ਉਹ ਤਾਂ ਸੜਕ 'ਤੇ ਛੱਡ ਦਿੰਦੇ ਸੀ, ਭੀਖ ਮੰਗਾਉਂਦੇ, ਕੁੱਟਮਾਰ ਕਰਦੇ ਸੀ। ਤੁਹਾਨੂੰ ਪਤਾ ਹੀ ਆ, ਆਪਾਂ ਖਰਚਾ ਦੇ ਕਿਉਂ ਦਿੰਦੇ ਸੀ, ਉਹ ਫੇਰ ਵੀ ਨਹੀਂ ਸਮਝਦੇ ਸੀ।
ਐਦਾਂ ਹੀ ਸੋਨੂੰ ਦਾ ਜੀਵਨ ਨਿਕਲਦਾ ਰਿਹਾ। ਫਿਰ ਇੱਕ ਦਿਨ ਸੋਨੂੰ ਨੇ ਗੱਲ ਕੀਤੀ ਉੱਥੇ ਸਟੂਡੀਓ ਵਾਲਿਆਂ ਨਾਲ, ਫੋਟੋਗ੍ਰਾਫਰ ਨਾਲ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ।
ਉਲਟਾ ਤੁਹਾਨੂੰ ਕਹਿੰਦੇ ਸੀ ਤੰਗ ਕਰਦੇ। ਹੂੰ ਹੂੰ।
ਫਿਰ ਸਾਡੀ ਟੀਮ ਦੇ ਮੈਂਬਰ ਜਾ ਕੇ ਕੋਟਕਪੂਰੇ ਤੋਂ ਸੋਨੂੰ ਨੂੰ ਲੈ ਕੇ ਆਏ। ਤਾਂ ਫਿਰ ਸੋਨੂੰ ਦੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਡੈਡੀ ਆਏ ਇੱਕ ਦੋ ਵਾਰੀ, ਜਿਹੜੇ ਇਹਦੇ ਸਟੈਪ ਫਾਦਰ ਸੀਗੇ, ਉਹ ਮਿਲ ਕੇ ਗਏ। ਉਹ ਆਪ ਬਹੁਤ ਮਜਬੂਰ ਸੀ, ਉਹ ਕਹਿੰਦਾ ਮੇਰੇ ਹੱਥ 'ਚ ਕੁਝ ਵੀ ਨਹੀਂ ਰਿਹਾ ਹੁਣ, ਬਿਮਾਰ ਸੀ। ਉਹਦੀ ਵੀ ਮਦਦ ਅਸੀਂ ਕਰੀ ਵੀ ਚਲੋ ਕਿਸੇ ਤਰੀਕੇ ਚਲੋ ਸੋਨੂੰ ਦਾ ਡੈਡੀ ਆਉਂਦਾ ਰਹੇ, ਇਹਨੂੰ ਹੌਸਲਾ ਮਿਲੇ। ਕਰੋਨਾ ਦੇ ਵਿੱਚ ਉਹਨਾਂ ਦੀ ਵੀ ਡੈਥ ਹੋ ਗਈ ਤੇ ਸਾਨੂੰ ਦੱਸਿਆ ਵੀ ਨਹੀਂ। 2-3 ਮਹੀਨੇ ਬਾਅਦ ਪਤਾ ਲੱਗਿਆ ਸੋਨੂੰ ਨੂੰ ਵੀ ਮੇਰਾ ਬਾਪ ਵੀ ਮਰ ਗਿਆ। ਤਾਂ ਉਦੋਂ ਸੋਨੂੰ ਨੂੰ ਉਹ ਛੋਟੇ ਹੁੰਦੇ ਦੀਆਂ ਬਚਪਨ ਦੀਆਂ ਕੋਈ ਚੀਜ਼ਾਂ ਯਾਦ ਸੀ ਵੀ ਮੇਰੇ ਘਰੇ ਸਾਡੇ ਇੱਕ ਮਨੀਮ ਆਉਂਦਾ ਹੁੰਦਾ ਸੀ, ਉਹ ਸਿਓ ਕੇਲੇ ਰਾਸ਼ਨ ਪੈਸੇ ਦੇ ਕੇ ਜਾਂਦਾ ਹੁੰਦਾ ਸੀ ਤੇ ਉਹ ਕਹਿੰਦਾ ਹੁੰਦਾ ਸੀ ਮੈਨੂੰ ਝੀਂਡ ਵਾਲੇ ਸਰਦਾਰਾਂ ਨੇ ਭੇਜਿਆ, ਵੀ ਤੇਰੀ ਮਾਸੀ ਨੇ ਭੇਜਿਆ ਮੈਨੂੰ। ਤੇ ਮੇਰੀ ਇੱਕ ਮਾਸੀ ਆਉਂਦੀ ਹੁੰਦੀ ਸੀ, ਉਹ ਵੀ ਮੈਨੂੰ ਪੈਸੇ ਵੀ ਪਾਪਾ ਨੂੰ ਡੈਡੀ ਨੂੰ ਦੇ ਕੇ ਜਾਂਦੀ ਸੀ, ਨਾਲੇ ਸਮਾਨ ਲੈ ਕੇ ਦੇ ਕੇ ਜਾਂਦੀ ਹੈ। ਫਿਰ ਉਸ ਤੋਂ ਬਾਅਦ ਉਹ ਵੀ ਆਉਣੋਂ ਹਟ ਗਏ। ਹੁਣ ਮੈਨੂੰ ਪਤਾ ਹੀ ਨਹੀਂ ਮੈਂ ਕੌਣ ਆ। ਮੈਂ ਝੀਂਡ ਵਾਲਿਆਂ ਦਾ ਸਰਦਾਰਾਂ ਦਾ ਪੁੱਤ ਆ ਤੇ ਮੇਰੇ ਮਾਂ ਬਾਪ ਬੜੇ ਤਕੜੇ ਵੱਡੇ ਸਰਦਾਰ ਸੀ। ਮੇਰੀ ਮਾਂ ਮੈਨੂੰ ਜਨਮ ਦੇਣ ਮੌਕੇ ਮਰ ਗਈ ਸੀ ਤੇ ਮੇਰਾ ਪਿਓ ਵੀ ਮਰ ਗਿਆ ਸੀ। ਤੇ ਫਿਰ ਉਹਨਾਂ ਨੇ ਮੈਨੂੰ ਕਿਸੇ ਨੂੰ ਗੋਦ ਦੇ ਦਿੱਤਾ, ਡਰਾਈਵਰ ਨੂੰ, ਤੇ ਉਹਨੇ ਮੈਨੂੰ ਪਾਲਿਆ ਤੇ ਉਹਨਾਂ ਨੇ ਮੇਰੀ ਅੱਜ ਆਹ ਹਾਲਤ ਕਰ। ਇਹ ਇੱਕ ਸਵਾਲ ਸੀ ਸਾਡੇ ਸਾਹਮਣੇ ਪਿਛਲੇ 7 ਸਾਲਾਂ ਤੋਂ ਲਗਾਤਾਰ। ਅਸੀਂ 2017 ਚ ਸੋਨੂੰ ਨੂੰ ਲੈ ਕੇ ਆਏ ਸੀਗੇ। 2017 ਤੋਂ ਲੈ ਕੇ ਅੱਜ ਤੱਕ ਬਹੁਤ ਵਾਰ ਵੀਡੀਓ 'ਚ ਅਸੀਂ ਜ਼ਿਕਰ ਕੀਤਾ। ਜਦੋਂ ਵੀ ਕੋਈ ਝੀਂਡ ਵਾਲੇ ਦਾ ਨਾਂ ਆਉਂਦਾ, ਕਿਸੇ ਉਸ ਇਲਾਕੇ ਦਾ ਕੋਈ ਬੰਦਾ ਆਉਣਾ, ਅਸੀਂ ਉਹਦੇ ਨਾਲ ਗੱਲ ਕਰਨੀ ਵੀ ਬਾਈ ਤੁਹਾਡੇ ਇਲਾਕੇ 'ਚ ਕੋਈ ਇਦਾਂ ਦਾ ਕੇਸ ਹੋਵੇ ਸਾਨੂੰ ਦੱਸਿਓ। ਵੀ ਕਿਸੇ ਤਰੀਕੇ ਸੋਨੂੰ ਆਪਣੀਆਂ ਜੜ੍ਹਾਂ ਲੱਭਦਾ ਸੀ, ਸੋਨੂੰ ਆਪਣੀਆਂ ਜੜ੍ਹਾਂ ਤਲਾਸ਼ਦਾ ਸੀ ਵੀ ਮੈਂ ਹੈ ਕੌਣ ਆ, ਮੈਂ ਕਿੱਥੋਂ ਆਇਆ, ਮੈਂ ਕਿਹਦਾ ਪੁੱਤ ਆ, ਕਿੱਥੇ ਆ ਮੇਰੀ ਮਾਂ, ਜੇ ਉਹ ਮਰ ਵੀ ਗਈ ਹੈ ਤਾਂ ਕਿਹਦੀ ਉਹ ਧੀ ਸੀ।
ਤੇ ਉਹ ਕਿਹਦੀ ਘਰ ਵਾਲੀ ਸੀ? ਇਹ ਸਵਾਲ ਦੇ ਜਵਾਬ ਸੋਨੂੰ ਦੀ ਜ਼ਿੰਦਗੀ 'ਚ ਹੁਣ ਵੱਡੇ ਹੁੰਦੇ ਜਾ ਰਹੇ ਸੀ, ਕਿਉਂਕਿ ਸੋਨੂੰ ਵੱਡਾ ਹੋ ਗਿਆ, ਸੋਨੂੰ ਦੇ ਦਾੜ੍ਹੀ ਆ ਗਈ, ਸੋਨੂੰ ਜਵਾਨ ਹੋ ਗਿਆ। ਪਹਿਲਾਂ ਤਾਂ ਸੋਨੂੰ ਚੱਲਦਾ ਨਹੀਂ ਸੀ, ਵੀਲ ਚੇਅਰ ਤੇ ਸੀ। ਇੱਥੇ ਆ ਕੇ ਸੋਨੂੰ ਦੇ 2018 ਦੇ ਵਿੱਚ, 2019 ਦੇ ਵਿੱਚ ਲੱਤਾਂ ਦੇ ਆਪਰੇਸ਼ਨ ਹੋਏ, ਲੱਤਾਂ ਸਿੱਧੀਆਂ ਹੋ ਗਈਆਂ, ਸੋਨੂੰ ਵਾਕਰ ਨਾਲ ਚੱਲਣ ਲੱਗ ਗਿਆ। ਜਦੋਂ ਸੋਨੂੰ ਚੱਲਣ ਲੱਗਿਆ ਤਾਂ ਸੋਨੂੰ ਦੇ ਜਜ਼ਬਾਤ ਵੀ
ਦੇਖੀ ਮੈਂ ਪੜ੍ਹਨਾ ਨਹੀਂ, ਹੋਮਵਰਕ ਨਹੀਂ ਆਉਂਦਾ।
ਹਾਂਜੀ।
ਨਾਲ ਨੂੰ ਪਾ ਲੈਣਾ
ਵੱਡੇ ਹੋਣ ਲੱਗੇ ਤੇ ਉਹ ਵੀ ਦੌੜਨ ਲੱਗੇ।
ਥੋੜ੍ਹਾ, ਹਾਂਜੀ।
ਕੋਸ਼ਿਸ਼ ਕਰਿਆ ਕਰ ਹੋਮਵਰਕ ਦੀ ਥੋੜ੍ਹੀ ਪੜ੍ਹਾਈ ਮਰਨਿੰਗ ਦੀ ਪੜ੍ਹਾਈ ਦੀ ਤਾਂ
ਤਾਂ ਉਹ ਜਜ਼ਬਾਤ
ਠੀਕ ਹੈ ਜੀ।
ਅੱਜ ਕਿਤੇ ਨਾ ਕਿਤੇ ਲੱਗਦਾ ਉਹ ਸੰਪੂਰਨ ਹੋ ਰਹੇ ਆ।
ਕੁਛ ਪੜ੍ਹਿਆ ਕਰ ਮਾੜਾ ਮੋਟਾ।
ਅੱਜ ਉਹਨਾਂ ਸਵਾਲਾਂ ਦੇ ਜਵਾਬ ਮਿਲ ਰਹੇ ਆ। ਅੱਜ ਇੱਕ ਲੇਡੀਜ਼ ਆਉਂਦੀ ਹੈ ਸਾਡੇ ਕੋਲੇ, ਮੈਨੂੰ ਆ ਕੇ ਕਹਿੰਦੀ, ਵੀਰੇ ਮੈਂ ਤੇਰੇ ਨਾਲ ਪਰਸਨਲ ਗੱਲ ਕਰਨੀ ਹੈ 10 ਮਿੰਟ। ਉਹ ਬੈਠ ਕੇ ਗੱਲ ਕਰਦੀ ਹੈ, ਦੱਸਦੀ ਆ ਵੀ ਤੁਹਾਡੇ ਕੋਲੇ ਇੱਕ ਬੱਚਾ ਸੋਨੂੰ ਆ, ਵੀ ਮੈਂ ਉਹਦੇ ਬਾਰੇ ਗੱਲ ਕਰਨ ਆਈ। ਉਹਦੇ ਬਾਰੇ ਕੀ ਗੱਲ ਕਰਨ ਆਈ ਆ? ਮੈਂ ਪੁੱਛਿਆ ਮੈਂ ਭੈਣ ਨੂੰ ਵੀ ਤੂੰ ਉਹਦੀ ਮਾਂ ਵਾ ਭੈਣੇ ਜਾਂ ਕੌਣ ਆ? ਉਹ ਕਹਿੰਦੀ ਨਹੀਂ ਵੀਰੇ, ਮੇਰੀ ਭੈਣ ਦੀ ਬੇਟਾ, ਮੇਰੀ ਭੈਣ ਦਾ, ਮੇਰੀ ਭੈਣ ਵੀ ਪੂਰੀ ਹੋ ਗਈ, ਇਸ ਦੁਨੀਆ ਤੋਂ ਚਲੀ ਗਈ। ਜਦੋਂ ਇਹਨੂੰ ਜਨਮ ਦੇ ਰਹੀ ਸੀ, ਉਹ ਜਨਮ ਦੇਣ ਮੌਕੇ ਹੀ ਪੂਰੀ ਹੋ ਗਈ। ਸਤਮਾਹੇ ਮੰਨ ਲਓ ਪ੍ਰੀ ਮੈਚੁਰ ਬੇਬੀ ਹੋਇਆ ਸੀ, 7ਵੇਂ ਮਹੀਨੇ ਜਨਮ ਹੋਇਆ ਸੀ ਇਹਦਾ ਤੇ ਮਾਂ ਪੂਰੀ ਹੋਈ ਸੀ। ਉਹ ਇਹਦਾ ਜਨਮ ਹੋਣਾ, ਉਹਦਾ ਪੂਰਾ ਹੋਣਾ, ਉਹ ਵੀ ਇੱਕ ਐਸੇ ਨਜਾਇਜ਼ ਰਿਸ਼ਤੇ ਦੀ ਕਹਾਣੀ ਸੀ ਜਿਹਨੂੰ ਆਪਾਂ ਅੱਜ ਬਿਆਨ ਨਹੀਂ ਕਰ ਸਕਦੇ। ਐਸੇ ਕੁਝ ਹਾਲਾਤ ਸੀ, ਸੋਨੂੰ ਦੇ ਨਾਨੇ ਹੁਣੀ, ਨਾਨੀ ਹੁਣੀ, ਮਾਮੇ ਹੁਣੀ ਉਸ ਚੀਜ਼ ਨੂੰ ਅਸੈਪਟ ਨਹੀਂ ਸੀ ਕਰ ਰਹੇ ਤੇ ਉਹ ਸੋਨੂੰ ਨੂੰ ਖਤਮ ਕਰਨ ਦੇ ਚੱਕਰ 'ਚ ਆਪਣੀ ਧੀ ਨੂੰ ਹੀ ਖਤਮ ਕਰ ਬੈਠੇ। ਉਸ ਤੋਂ ਬਾਅਦ ਸੋਨੂੰ ਨੂੰ ਘਰੇ ਕਿਵੇਂ ਲੈ ਕੇ ਆਉਂਦੇ? ਸੋਨੂੰ ਨੂੰ ਉਹ ਹਸਪੀਟਲ 'ਚ ਹੀ ਛੱਡ ਆਉਂਦੇ ਆ ਜਿੱਥੇ ਉਹਦਾ ਜਨਮ ਹੁੰਦਾ। ਤਾਂ ਹਸਪੀਟਲ 'ਚੋਂ ਇੱਕ ਡਰਾਈਵਰ, ਤਿੰਨ ਧੀਆਂ ਦਾ ਬਾਪ, ਪੁੱਤ ਲੈਣ ਦੇ ਚੱਕਰ 'ਚ, ਆਪਣਾ ਵਾਰਸ ਲੈਣ ਦੇ ਚੱਕਰ 'ਚ ਹਸਪੀਟਲ 'ਚ ਜਾਂਦਾ। ਜਦੋਂ ਉਹਨੂੰ ਪਤਾ ਲੱਗਦਾ ਕੋਈ ਬੱਚਾ ਉੱਥੇ ਆਇਆ ਤੇ ਉਹ ਬੱਚਾ ਦੇਣਾ ਚਾਹੁੰਦੇ ਆ ਵੀ ਉਹਨਾਂ ਦਾ ਕੋਈ ਵਾਰਸ ਹੈ ਨਹੀਂ, ਤਾਂ ਉਹ ਕਰਕੇ ਫੋਨ ਘਰੇ, ਉਦੋਂ ਲੈਂਡਲਾਈਨ ਫੋਨ ਹੁੰਦੇ ਸੀ, ਪੁੱਛਦੇ ਆ ਵੀ ਤੁਹਾਡਾ ਜਿਹੜਾ ਬੱਚਾ ਵਾ ਕੋਈ ਮੰਗ ਰਿਹਾ ਵੀ ਦੇ ਦਈਏ ਉਹਨੂੰ, ਵੀ ਉਹ ਕੋਟਕਪੂਰੇ ਦਾ ਬੰਦਾ ਵਾ, ਗੁਰਚਰਨ ਸਿੰਘ ਉਹਦਾ ਨਾਮ ਆ, ਵੀ ਉਹਦਾ ਵਧੀਆ ਘਰ ਆ, ਉਹਦੇ ਕੋਲ ਗੱਡੀਆਂ ਟਰੱਕ ਆ। ਤਾਂ ਇਹ ਤਾਂ ਮਨਾ ਕਰਨ ਦੇ ਹਾਲਾਤ 'ਚ ਹੀ ਨਹੀਂ ਸੀ। ਇਹਨਾਂ ਨੇ ਕਹਿਤਾ ਵੀ ਤੁਸੀਂ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਸੋਨੂੰ ਨੂੰ ਉਹ ਘਰੇ ਲੈ ਜਾਂਦਾ, ਬਹੁਤ ਪਿਆਰ ਕਰਦਾ, ਲਾਡ ਕਰਦਾ, ਲੋਹੜੀ ਮਨਾਉਂਦਾ, ਚਾਅ ਮਨਾਉਂਦਾ। ਕੁਝ ਮਹੀਨਿਆਂ ਬਾਅਦ ਉਹਨੂੰ ਪਤਾ ਲੱਗਦਾ ਵੀ ਸੋਨੂੰ ਲੱਤਾਂ ਤੋਂ ਅਪਾਹਜ ਆ।
ਫਿਰ ਉਹ ਆਪਰੇਸ਼ਨ ਕਰਾਉਂਦਾ ਲੱਤਾਂ ਦਾ।
ਸੇਰੀ ਬੋਲੇ ਜ਼ਮੀਨ ਸੇਰੀ ਬੋਲੇ।
ਫਿਰ ਮਾਸੀ ਦੇ ਦਿਲ 'ਚ ਕਿਤੇ ਨਾ ਕਿਤੇ ਦਰਦ ਪੈਦਾ ਹੁੰਦਾ, ਤਾਂ ਮਾਸੀ ਬੜੇ ਵੱਡੇ ਸਰਦਾਰਾਂ ਦੇ ਘਰੇ ਵਿਆਹੀ ਜਾਂਦੀ ਹੈ। ਤੇ ਉਹ ਮਾਸੀ ਫਿਰ ਆਪਣੇ ਭਾਣਜੇ ਦੇ ਮਗਰ ਆਉਂਦੀ ਆ, ਉਹਨੂੰ ਉਦੈਪੁਰ ਵੀ ਲੈ ਕੇ ਜਾਂਦੀ ਆ, ਰਾਜਸਥਾਨ ਉਹਦਾ ਇਲਾਜ ਕਰਾਉਣ, ਉਹਨੂੰ ਖਰਚਾ ਵੀ ਦਿੰਦੀ ਆ, ਉਹਨੂੰ ਮੁਨੀਮ ਭੇਜ ਕੇ ਹਰ ਮਹੀਨੇ ਦੇ ਮਹੀਨੇ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਦੀ ਆ।
ਹੁਣ ਫਿਰ ਤੁਸੀਂ ਕਿੱਥੇ ਰਹਿੰਦੇ? ਲੈ ਜਾਓਗੇ ਥੋੜ੍ਹੇ ਦਿਨਾਂ ਨੂੰ? ਲੈ ਜਾਓਗੇ ਥੋੜ੍ਹੇ ਦਿਨ ਉੱਥੇ, ਥੋੜ੍ਹੇ ਦਿਨਾਂ ਨੂੰ? ਉਹਨੇ ਫੋਨ 'ਤੇ ਤਾਂ ਗੱਲ ਕਰ ਲਿਆ ਕਰੋ ਮਾੜਾ।
ਉਹਨੂੰ ਖਿੱਚ ਰਹਿੰਦੀ ਆ ਵੀ ਮੇਰਾ ਪੁੱਤ, ਮੇਰੀ ਮਾਂ ਭੈਣ ਦਾ ਪੁੱਤ ਮੈਨੂੰ ਮਿਲ ਜੇ। ਵਿਆਹ ਦੇ ਕਈ ਸਾਲ ਨਿਕਲ ਜਾਂਦੇ ਆ, ਮਾਸੀ ਦੇ ਵੀ ਬੱਚਾ ਨਹੀਂ ਹੁੰਦਾ। ਤਾਂ ਮਾਸੀ ਲੋਚਦੀ ਆ ਵੀ ਇਹੀ ਬੱਚਾ ਮੈਂ ਲੈ ਲਵਾਂ ਕਿਸੇ ਤਰੀਕੇ। ਪਰ ਸੋਨੂੰ ਜਦ ਤੱਕ ਆਪਣੇ ਸਟੈਪ ਮਾਂ ਪਿਓ ਨਾਲ, ਗੁਰਚਰਨ ਸਿੰਘ ਨਾਲ, ਜਿਹਨੇ ਉਹਨੂੰ ਗੋਦ ਲਿਆ ਸੀ, ਉਹਦੇ ਨਾਲ ਇੰਨਾ ਪਿਆਰ ਪੈ ਜਾਂਦਾ ਤੇ ਉਹ ਮਾਸੀ ਕੋਲੇ ਜਾਂਦਾ ਨਹੀਂ। ਜੇ ਜਾਂਦਾ ਤਾਂ ਰੋਂਦਾ ਵੀ ਮੈਨੂੰ ਮੰਮੀ ਪਾਪਾ ਕੋਲੇ ਛੱਡ ਕੇ ਆ। ਉਹ ਬਾਰ-ਬਾਰ ਆਪਦੇ ਘਰੇ ਲੈ ਜਾਂਦੀ, ਫਿਰ ਛੱਡ ਕੇ ਜਾਂਦੀ, ਰੋਂਦਾ ਕੁਰਲਾਉਂਦਾ ਸੋਨੂੰ ਫਿਰ ਵਾਪਸ ਛੱਡ ਜਾਂਦੀ। ਫਿਰ ਹੌਲੀ ਹੌਲੀ ਚਲੋ ਉਹ ਮਦਦ ਕਰਦੇ ਰਹੇ, ਆਪਣੇ ਖੂਨ ਦੀ ਖਿੱਚ ਸੀ, ਉਹ ਖਿੱਚ ਹੌਲੀ ਹੌਲੀ ਦੂਰ ਹੁੰਦੀ ਗਈ। ਫਿਰ ਉਹਨਾਂ ਨੇ ਵੀ ਉਹਨੂੰ ਆਪਣੇ ਹਾਲ ਤੇ ਛੱਡ ਕੇ ਆਪਣੇ ਜੀਵਨ 'ਚ ਅੱਗੇ ਵੱਧ ਗਈ ਭੈਣ। ਉਹਦੇ ਘਰ ਵਾਲਾ ਬਾਹਰ ਚਲਿਆ ਗਿਆ, ਉਹਦਾ ਆਪਦਾ ਡਿਵੋਰਸ ਹੋ ਗਿਆ ਮਾਸੀ ਦਾ। ਉਹ ਸਰਦਾਰਾਂ ਦੇ ਘਰ ਵਿਆਹੀ ਹੋਈ ਸਰਦਾਰਨੀ ਸਰਦਾਰਨੀ ਨਾ ਰਹੀ। ਉਹਦੇ ਮਾਂ-ਬਾਪ ਦੀ, ਸੋਨੂੰ ਦੇ ਨਾਨਾ ਨਾਨੀ ਦੀ ਵੀ ਮੌਤ ਹੋ ਗਈ। ਇੱਕ ਸੋਨੂੰ ਦਾ ਮਾਮਾ ਸੀ ਜਿਹੜਾ, ਉਹਦੀ ਵੀ ਮੌਤ ਹੋ ਗਈ ਕਰੋਨਾ 'ਚ। ਤੇ ਸੋਨੂੰ ਦੀ ਇੱਕ ਜਿਹੜੀ ਮਾਸੀ ਸੀ ਵੱਡੀ, ਉਹਦੀ ਵੀ ਮੌਤ ਹੋ ਗਈ। ਤਾਂ ਘਰ ਦੇ ਵਿੱਚ ਬਚਦੀ ਇੱਕ ਇਕੱਲੀ ਸੋਨੂੰ ਦੀ ਉਹ ਮਾਸੀ, ਜਿਹੜੀ ਸਰਦਾਰਾਂ ਦੇ ਵਿਆਹੀ ਹੋਈ ਸੀ ਤੇ ਜਿਹਦਾ ਤਲਾਕ ਹੋ ਗਿਆ ਸੀ। ਤਾਂ ਫਿਰ ਰਿਸ਼ਤੇਦਾਰ ਇਕੱਠੇ ਹੋ ਕੇ ਉਹਨੂੰ ਦੁਬਾਰਾ ਵਿਆਹੁੰਦੇ ਆ। ਹੁਣ ਉਹ ਜਿੱਥੇ ਵਿਆਹੀ ਆ, ਹੁਣ ਉਹਦੇ 2-3 ਸਾਲਾਂ ਦਾ ਬੇਟਾ। ਪਰ ਅੱਜ ਉਹ ਉਸ ਵੀਡੀਓ ਨੂੰ ਦੇਖ ਕੇ, ਸੋਨੂੰ ਨੂੰ ਉਸ ਵੀਡੀਓ ਦੇ ਵਿੱਚ ਬਾਰ-ਬਾਰ ਅਪੀਲ ਕਰਦੇ ਨੂੰ ਦੇਖ ਕੇ ਰੋਂਦੀ ਕੁਰਲਾਉਂਦੀ ਇੱਥੇ ਪਹੁੰਚੀ ਆ। ਜਦੋਂ ਉਹਨੇ ਪਛਾਣਿਆ ਵੀ ਇਹ ਤਾਂ ਸਾਡਾ ਖੂਨ ਆ, ਮੇਰਾ ਭਾਣਜਾ, ਮੇਰਾ ਪੁੱਤ ਆ, ਇਹ ਤਾਂ ਉਹੀ ਸੋਨੂੰ ਆ ਜਿਹਨੂੰ ਮੈਂ ਨਿੱਕੇ ਹੁੰਦੇ ਨੂੰ ਝੋਲੀ ਪਾਉਣ ਨੂੰ ਫਿਰਦੀ ਸੀ, ਨਹੀਂ ਪਿਆ ਸੀ। ਇਹ ਤਾਂ ਉਹੀ ਸੋਨੂੰ ਆ ਜਿਹੜਾ ਮੇਰੀ ਭੈਣ ਦੇ ਕੁੱਖੋਂ ਜੰਮਿਆ ਸੀ, ਮੇਰੀ ਭੈਣ ਜਨਮ ਦੇਣ ਮੌਕੇ ਹੀ ਮਰ ਗਈ ਸੀ। ਤਾਂ ਅੱਜ ਉਹ ਭੈਣ, ਅੱਜ ਉਹ ਸੋਨੂੰ ਦੀ ਮਾਸੀ, ਸੋਨੂੰ ਦੀ ਮਾਂ ਇੱਥੇ ਪਹੁੰਚੀ ਆ ਰੋਂਦੀ ਕੁਰਲਾਉਂਦੀ। ਇੱਥੇ ਆ ਕੇ ਅੱਜ ਉਹ ਸਾਡੇ ਨਾਲ ਇਹ ਗੱਲ ਸਾਂਝੀ ਕਰਦੀ ਆ ਤੇ ਅਸੀਂ ਸੋਨੂੰ ਨੂੰ ਮਿਲਾਉਂਦੇ ਆ। ਮਿਲ ਕੇ ਉਹ ਜਿਹੜਾ ਰੋ ਕੇ ਉਹਨਾਂ ਨੇ ਵਿਰਲਾਪ ਕਰਕੇ ਬੁੱਗ ਬਘਾਟ ਕੱਢਿਆ, ਉਹ ਪਿਆਰ ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਸੋਨੂੰ ਦੀ ਮਾਸੀ ਦਾ ਵੀ ਹੁਣ ਜੀਵਨ ਹੈ ਜਿਹੜਾ ਉਹ ਅੱਗੇ ਵੱਧ ਚੁੱਕਿਆ, ਉਹਦੀ ਮੈਰਿਜ ਹੋ ਚੁੱਕੀ ਆ, ਉਹਦੇ ਗਾਂਹ ਬੱਚੇ ਆ। ਉਹ ਆਪਣੇ ਘਰੇ ਬਿਨਾਂ ਦੱਸੇ ਤੋਂ ਆਈ ਆ। ਉਹ ਆਪਣੇ ਘਰ ਵਾਲੇ ਨੂੰ, ਆਪਣੇ ਪਰਿਵਾਰ ਨੂੰ ਦੱਸ ਕੇ ਉਹ ਚਾਹੁੰਦੀ ਨਹੀਂ ਹਜੇ ਵੀ ਮੇਰੇ ਉਸ ਘਰ ਦੇ ਵਿੱਚ ਵੀ ਕੋਈ ਇੱਦਾਂ ਦੀਆਂ ਸਮੱਸਿਆਵਾਂ ਆਉਣ। ਹੌਲੀ ਹੌਲੀ ਕਰਕੇ ਉਹ ਕਹਿੰਦੀ ਮੈਂ ਉਹਨਾਂ ਨੂੰ ਵੀ ਦੱਸੂਗੀ, ਮਨਾਉਂਗੀ, ਮੈਂ ਤੈਨੂੰ ਵੀ ਲੈ ਕੇ ਜਾਊਂ ਪੁੱਤ, ਮੈਂ ਤੈਨੂੰ ਆਪਣੇ ਨਾਲ ਰੱਖੂੰਗੀ, ਤੂੰ ਮੇਰਾ ਖੂਨ ਆ, ਮੇਰਾ ਆਪਣਾ ਵਾ। ਅੱਜ ਸਾਲਾਂ ਬੱਧੀ ਉਸ ਭੈਣ ਦੇ ਵੀ ਔਲਾਦ ਨਹੀਂ ਹੋਈ। ਪਹਿਲਾਂ ਜਿੱਥੇ ਸਰਦਾਰਾਂ ਦੇ ਵਿਆਹੀ ਸੀ ਉੱਥੇ ਵੀ ਬੱਚਾ ਨਹੀਂ ਹੋਇਆ, ਇੱਥੇ ਵੀ ਜਿੱਥੇ ਵਿਆਹੀ ਇੱਥੇ ਵੀ ਹੁਣ 2 ਸਾਲ ਦਾ ਬੇਟਾ ਹੋਇਆ। ਬੜੀਆਂ ਸੁੱਖਾਂ ਸੁੱਖ ਕੇ ਇੱਕ ਬੱਚਾ ਹੋਇਆ ਤੇ ਹੁਣ ਅੱਜ ਉਹ ਆਪਣੇ ਉਸ ਬਚਪਨ ਦੇ ਉਸ ਪੁੱਤ ਨੂੰ ਲੈਣ ਆਈ ਹੈ, ਜਦੋਂ ਉਹ ਖੁਦ ਨਿੱਕੀ ਜਿਹੀ ਹੁੰਦੀ ਸੀ ਤੇ ਖੁਦ ਉਹਨੇ ਆਪਣੇ ਹੱਥਾਂ ਨਾਲ ਉਹਨੂੰ ਪਾਲਦਾ ਤੇ ਪਲਦਿਆਂ ਦੇਖਿਆ ਸੀ। ਐਸੇ ਵਾਕਿਆਤ ਸਾਡੇ ਨਾਲ ਕਈ ਵਾਰੀ ਸਾਂਝੇ ਹੁੰਦੇ ਆ, ਸਾਡੇ ਨਾਲ ਆਸ-ਪਾਸ ਸਾਡੇ ਇਹ ਸਾਰਾ ਕੁਝ ਜਦੋਂ ਵਿਚਰਦੇ ਹਾਂ, ਅਸੀਂ ਮਹਿਸੂਸ ਕਰਦੇ ਹਾਂ, ਸੁਣਦੇ ਹਾਂ, ਸਮਝਦੇ ਹਾਂ, ਦੇਖਦੇ ਹਾਂ, ਤਾਂ ਮਨ ਕਈ ਵਾਰੀ ਇੱਦਾਂ ਹੋ ਜਾਂਦਾ ਵੀ ਅੱਜ ਦਾ ਇਨਸਾਨ ਕਿੰਨੀ ਦੌੜ ਭੱਜ ਕਰਦਾ, ਕੀ ਕਿੰਨਾ ਕੁਛ ਕਰਦਾ ਤੁਰਿਆ ਫਿਰਦਾ, ਆ ਵੀ ਆ ਵੀ ਆ ਵੀ ਆ ਵੀ, ਤੇ ਪਤਾ ਨਹੀਂ ਕਿੰਨਾ ਕੁਛ ਸਾਡੇ ਹੱਥਾਂ 'ਚੋਂ ਛੁੱਟ ਜਾਂਦਾ। ਅਸੀਂ ਉਹਨੂੰ ਮਹਿਸੂਸ ਹੀ ਨਹੀਂ ਕਰ ਪਾਉਂਦੇ ਜੋ ਅੱਜ ਸਾਡੇ ਕੋਲੇ ਹੈ ਨਹੀਂ ਗਾ, ਜਾਂ ਜੋ ਅੱਜ ਸਾਡੇ ਕੋਲੇ ਹੈਗਾ ਵਾ ਵੀ ਅਸੀਂ ਉਹਨੂੰ ਬਚਾ ਲਈਏ, ਅਸੀਂ ਉਹਨੂੰ ਸੰਭਾਲ ਲਈਏ। ਜੋ ਹੱਥੋਂ ਨਿਕਲ ਗਿਆ ਉਹ ਵਾਪਸ ਨਹੀਂ ਮੁੜ ਕੇ ਆਉਣਾ। ਉਹ ਸਮਾਂ ਅੱਜ ਵਾਪਸ ਮੁੜ ਕੇ ਨਹੀਂ ਆਉਣਾ ਜਿਹੜਾ ਸੋਨੂੰ ਦੀ ਮਾਸੀ ਦੀਆਂ ਅੱਖਾਂ 'ਚੋਂ ਹੰਝੂਆਂ ਦੇ ਨਾਲ ਵਗਿਆ। ਉਸ ਘਰ ਦੀਆਂ ਖੁਸ਼ੀਆਂ ਸੋਨੂੰ ਦੇ ਜਨਮ ਤੋਂ ਬਾਅਦ ਹੌਲੀ ਹੌਲੀ ਕਰਕੇ ਸਾਰੀਆਂ ਹੀ ਖਤਮ ਹੋ ਗਈਆਂ। ਉਸ ਘਰ 'ਚ ਉਸ ਘਰ ਦੇ ਮਾਲਕ ਸੀ ਜਿਹੜੇ ਸੋਨੂੰ ਦੇ ਨਾਨਾ ਨਾਨੀ, ਉਹ ਵੀ ਤੁਰ ਗਏ। ਉਹਨਾਂ ਦੇ 3 ਧੀਆਂ ਤੇ ਇੱਕ ਪੁੱਤ ਸੀ, ਉਹ ਵੀ 2 ਧੀਆਂ ਤੁਰ ਗਈਆਂ, ਇੱਕ ਪੁੱਤ ਤੁਰ ਗਿਆ, ਰਹੀ ਹੈ ਤੇ ਇੱਕ ਇਕੱਲੀ ਧੀ ਰਹਿ ਗਈ ਪਿੱਛੇ। ਉਹ ਸਰਦਾਰੀਆਂ, ਉਹ ਘਰ, ਉਹ ਬਾਰ, ਸਭ ਕੁਝ ਰੁੜ ਗਿਆ। ਕਦੇ ਸੋਚਿਆ ਸੀ ਕਿਸੇ ਨੇ ਵੀ ਇੱਕ ਦਿਨ ਕੋਈ ਐਸਾ ਵਕਤ ਆਊਗਾ ਜ਼ਿੰਦਗੀ 'ਚ ਵੀ ਰਾਜਾ ਵੀ ਭਿਖਾਰੀ ਬਣ ਜੂਗਾ। ਪਰ ਅੱਜ ਅਸੀਂ ਗੱਲਾਂ ਤਾਂ ਕਰਦੇ ਹਾਂ, ਇਹ ਮੁੱਢ ਕਦੀਮਾਂ ਤੋਂ ਸਾਡੀਆਂ ਅੱਖਾਂ ਦੇ ਸਾਹਮਣੇ ਹੁੰਦਾ, ਕਹਾਣੀਆਂ ਕਿੱਸਿਆਂ ਦੇ ਵਿੱਚ ਵੀ ਸੁਣਦੇ ਆਉਂਦੇ ਹਾਂ, ਪੜ੍ਹਦੇ ਆਉਂਦੇ ਹਾਂ, ਪਰ ਅਸੀਂ ਸਮਝ ਨਹੀਂ ਪਾਉਂਦੇ। ਪਰ ਅਸੀਂ ਇਸ ਗੱਲ ਨੂੰ ਮੰਨ ਨਹੀਂ ਪਾਉਂਦੇ ਵੀ ਇਹ ਕਦੇ ਸਾਡੇ ਨਾਲ ਵੀ ਹੋ ਸਕਦਾ। ਸੋਨੂੰ ਦੀ ਇਹ ਕਹਾਣੀ ਹੈ ਜਿਹੜੀ ਅੱਜ ਸਾਡੇ ਲਈ ਇਹ ਇੱਕ ਸਕੂਨ ਦਾ ਪਲ ਆ ਵੀ ਸਾਨੂੰ ਉਹ ਵਜ੍ਹਾ ਲੱਭ ਗਈ, ਉਹ ਜੜ ਲੱਭ ਗਈ, ਉਹ ਰਾਹ ਲੱਭ ਗਿਆ ਜਿਹੜਾ ਸੋਨੂੰ ਪਿਛਲੇ 7-8 ਸਾਲਾਂ ਤੋਂ ਬਾਰ-ਬਾਰ ਸਾਡੇ ਨਾਲ ਸਾਂਝਾ ਕਰਦਾ ਸੀ, ਤਲਾਸ਼ਦਾ ਸੀ, ਸਾਨੂੰ ਪਤਾ ਨਹੀਂ ਸੀ ਲੱਗਦਾ। ਅੱਜ ਸੋਸ਼ਲ ਮੀਡੀਆ ਦਾ ਯੁੱਗ, ਇਹਨਾਂ ਦੇ ਪਿੰਡ ਵੀ ਅਸੀਂ ਕਈ ਬੰਦਿਆਂ ਨੂੰ ਸੁਨੇਹੇ ਲਾਏ ਪਰ ਵਾਪਸ ਕੋਈ ਜਵਾਬ ਨਹੀਂ ਸੀ ਆਉਂਦਾ। ਅੱਜ ਉਸ ਜਵਾਬ ਮਿਲਿਆ। ਅੱਜ ਸਾਨੂੰ ਪਤਾ ਲੱਗਿਆ ਵੀ ਸੋਨੂੰ ਹੈ ਕੌਣ ਆ। ਸੋਨੂੰ ਦੀ ਜ਼ਿੰਦਗੀ 'ਚ ਇਹ ਕਹਾਣੀ, ਇਹ ਜ਼ਿੰਦਗੀ ਦੇ ਹਾਲਾਤ, ਜ਼ਿੰਦਗੀ ਦੇ ਵਿੱਚ ਇਹ ਸਮਾਂ ਕਿਵੇਂ ਬਣਿਆ ਵੀ ਸੋਨੂੰ ਨੂੰ ਅੱਜ ਇੱਥੇ ਆਉਣਾ ਪਿਆ। ਸਾਡੀ ਸੱਚੇ ਪਾਤਸ਼ਾਹ waheguru ਜੀ ਅੱਗੇ ਅਰਦਾਸ ਆ ਵੀ ਇਹ ਭੈਣ, ਅਸੀਂ ਉਹਦਾ ਚਿਹਰਾ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ, ਅਸੀਂ ਉਹਦਾ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ, ਪਰ ਉਹਨੂੰ ਪਰਮਾਤਮਾ ਇੰਨੀ ਕੁ ਹਿੰਮਤ ਬਖਸ਼ੇ, ਉਹ ਆਪਣੇ ਪਰਿਵਾਰ ਦੇ ਨਾਲ ਜਾ ਕੇ ਸਾਰੀ ਗੱਲ ਸਾਂਝੀ ਕਰਕੇ ਉਹਨਾਂ ਨੂੰ ਐਗਰੀ ਕਰੇ, ਸੋਨੂੰ ਨੂੰ ਇੱਕ ਵਜ੍ਹਾ ਮਿਲ ਜਾਵੇ ਜ਼ਿੰਦਗੀ ਜਿਉਣ ਦੀ, ਸੋਨੂੰ ਨੂੰ ਇੱਕ ਰਸਤਾ ਮਿਲ ਜੇ ਮੰਜ਼ਿਲ ਵੱਲ ਨੂੰ ਜਾਣ ਦਾ। ਕਿਉਂਕਿ ਮੈਂ ਇਸ ਬੱਚੇ ਨੂੰ ਕਈ ਸਾਲਾਂ ਤੋਂ ਦੇਖ ਰਿਹਾ, ਇਹਦੇ ਅੰਦਰਲੇ ਅਰਮਾਨ, ਇਹਦੀਆਂ ਅੰਦਰਲੀਆਂ ਉਹ ਸਾਰੀਆਂ ਚਾਵਾਂ, ਲਾਡਾਂ ਤੇ ਖੁਸ਼ੀਆਂ ਮਨਾਉਣ ਵਾਲੀਆਂ ਉਹ ਸਾਰੀਆਂ ਗਤੀਵਿਧੀਆਂ ਖਤਮ ਹੋ ਗਈਆਂ ਲਗਭਗ। ਜਦੋਂ ਆਇਆ ਸੀ ਉਦੋਂ ਬੜਾ ਖੁਸ਼ ਰਹਿੰਦਾ ਸੀ ਆ ਕੇ, ਹੌਲੀ ਹੌਲੀ ਫਿਰ ਇਹ ਚੁੱਪ ਰਹਿਣਾ, ਹੌਲੀ ਹੌਲੀ ਇਹ ਜਜ਼ਬਾਤਾਂ ਤੇ ਕਾਬੂ ਪਾਉਣਾ ਸਿੱਖ ਗਿਆ। ਪਹਿਲਾਂ ਪਹਿਲਾਂ ਬੜੀਆਂ ਇਹਦੀਆਂ ਡਿਮਾਂਡਾਂ ਹੁੰਦੀਆਂ ਸੀ, ਬੜੀਆਂ ਇਹਦੀਆਂ ਸ਼ਰਾਰਤਾਂ ਹੁੰਦੀਆਂ ਸੀ, ਪਰ ਹੁਣ ਪਿਛਲੇ 4 ਸਾਲਾਂ ਤੋਂ ਸੋਨੂੰ ਜਿਵੇਂ ਇੱਕ ਬੁਝ ਗਿਆ ਹੁੰਦਾ, ਇਦਾਂ ਹੋਇਆ ਪਿਆ ਸੀ। ਬਸ ਇੱਕੋ ਹੀ ਚੀਜ਼ ਉਹਨੂੰ ਰਹਿੰਦੀ ਸੀ ਵੀ ਮੇਰਾ ਜੜ੍ਹਾਂ ਕਿੱਥੇ ਆ, ਮੇਰਾ ਪਰਿਵਾਰ ਕਿੱਥੇ ਆ, ਮੈਂ ਕੌਣ ਆ। ਅੱਜ ਉਸ ਕੌਣ ਦਾ ਜਵਾਬ, ਅੱਜ ਉਸ ਕੁਐਸਚਨ ਦਾ ਜਵਾਬ ਮਿਲ ਗਿਆ। waheguru ਜੀ ਕਾ ਖਾਲਸਾ, waheguru.